ਪ੍ਰੋਗਰਾਮ ਦਿਲ ਦੀਆਂ ਗੱਲਾਂ ਸਿਰਫ ਡੀਪੀ ਪੰਜਾਬੀ ਤੇ ਵੇਖਣਾ ਨਾ ਭੁੱਲੋ। ਕੌਣ ਬਣੇਗਾ ਅਗਲਾ ਪ੍ਰਧਾਨ ਮੰਤਰੀ, ਕਿਸ ਦੀ ਹੋਵੇਗੀ ਸਰਕਾਰ? ਆਓ ਕਰਦੇ ਹਾਂ ਇੱਕ ਖਾਸ ਮੁਲਾਕਾਤ।
ਕੀ ਕੰਮ ਕਾਰ ਕਰ ਰਹੇ ਹੋ?
ਕੰਮ ਅਸੀਂ ਰੇਹੜੀ ਦਾ ਕੰਮ ਕਰਦੇ ਤੁਰਨ ਫਿਰਨ ਦਾ।
ਜੀ, ਕਿੰਨੀ ਉਮਰ ਆ ਬਾਬਾ ਜੀ ਤੁਹਾਡੀ?
ਹਾਂ, ਉਮਰ ਹੋ ਗਈ ਚੁਹੱਤਰ ਸਾਲ।
ਚੁਹੱਤਰ ਸਾਲ।
ਹਾਂਜੀ।
ਤੇ ਬੱਚੇ ਕੀ ਕਰ ਰਹੇ ਆ?
ਹੁਣ ਬੱਚੇ ਆਪੋ ਆਪਣਾ ਕੰਮ ਕਰ ਰਹੇ ਆ ਜੀ ਦੋ।
ਜੀ।
ਹਾਂਜੀ
ਸੋ ਬਾਬਾ ਜੀ, ਤੁਹਾਨੂੰ ਜਿੱਦਾਂ ਕਿ ਹੁਣ ਆਪਾਂ ਦੇਖ ਰਹੇ ਹਾਂ ਕਿ ਲੋਕ ਸਭਾ ਚੋਣਾਂ ਆ ਰਹੇ ਨੇ, ਮੂਹਰੇ ਵੋਟਾਂ ਆ ਰਹੀਆਂ ਨੇ, ਸੋ ਤੁਸੀਂ ਪ੍ਰਧਾਨ ਮੰਤਰੀ ਕਿਹੜਾ ਚੁਣੋਗੇ?
ਹਾਂਜੀ ਹਾਂਜੀ ਜੀ। ਅਸੀਂ ਹੁਣ ਦੇਖਦੇ ਹਾਂ ਜੇ ਕੋਈ ਸਾਡੇ ਕੰਮ ਦਾ ਹੋਊਗਾ। ਕੰਮ ਦਾ ਸਾਡੇ ਕੋਈ ਆਉਂਦਾ ਨਹੀਂ ਜੀ। ਸਾਨੂੰ ਤਾਂ ਚਾਲੀ ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ।
ਜੀ, ਕਿਹਨੂੰ ਵੋਟ ਪਾਈ ਸੀ ਪਿਛਲੀ ਵਾਰ?
ਕਾਂਗਰਸ, ਕਾਂਗਰਸ, ਕਾਂਗਰਸ।
ਜੀ, ਸੋ ਹੁਣ ਕੀ ਖਿਆਲ ਆ ਤੁਹਾਡਾ?
ਉਹ ਪਿੱਛੇ ਝਾੜੂ ਵਾਲੇ ਨੂੰ ਪਾਈ ਸੀਗੀ, ਹੁਣ ਦੇਖ ਲਓ ਵੀ ਹੁਣ ਕਿਵੇਂ ਕਰੀਏ।
ਅੱਛਾ ਜੀ। ਨਹੀਂ, ਹੁਣ ਵੋਟਾਂ ਆ ਰਹੀਆਂ ਨੇ ਜਿੱਦਾਂ ਕਿ
ਵੋਟਾਂ ਆ ਰਹੀਆਂ ਨੇ, ਠੀਕ ਹੈ, ਜਿਵੇਂ ਹੁਣ ਮਤਲਬ ਕੋਈ ਪਾਰਟੀ ਚੰਗੀ ਲੱਗੂਗੀ ਆਪਾਂ ਪਾ ਦਾਂਗੇ ਜੀ, ਬਾਦਲ ਨੂੰ ਪਾ ਦਾਂਗੇ।
ਜੀ, ਬਾਦਲ ਨੂੰ ਪਾਓਗੇ ਵੋਟਾਂ?
ਹਾਂ, ਕਿਉਂਕਿ ਬਾਦਲ ਨੇ ਤਾਂ ਗਰੀਬਾਂ ਨੂੰ ਚਲੋ ਪੰਜ ਪੰਜ ਚਾਰ ਕਿਲੋ ਕਣਕ ਲਾ ਦਿੱਤੀ ਸੀ, ਇਹਨਾਂ ਨੇ ਬੰਦ ਕਰਤੀ ਉਹ ਵੀ,
ਬਾਦਲ 'ਚ ਕੀ ਖੂਬੀ ਦੇਖੀ ਆ? ਜੀ ਜੀ। ਸੋ ਅੱਛਾ, ਕਿਹਨਾਂ ਨੇ ਬੰਦ ਕੀਤੀ ਹੈ ਜੀ?
ਇਹਨਾਂ ਨੇ ਬੰਦ ਕਰਤੀ। ਆ ਕਾਂਗਰਸ ਜਿਹੜੇ ਹੁਣ ਲੀਡਰ ਚੱਲਦੇ ਨੇ।
ਜੀ। ਬਾਬਾ ਜੀ, ਜਿੱਦਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਤੇ ਤੁਸੀਂ ਕਿਹੜੇ ਪ੍ਰਧਾਨ ਮੰਤਰੀ ਨੂੰ ਲੈ ਕੇ ਸਮਝੋਗੇ?
ਹਾਂਜੀ, ਅਸੀਂ ਤਾਂ ਜੀ ਜਿਹੜਾ ਵਧੀਆ ਕੰਮ ਕਰੇ ਸਰਕਾਰ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਕੱਦੋਂ ਆ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਜਿੱਦਾਂ ਹੁਣ ਲੋਕ ਸਭਾ ਦੇ ਚੋਣ ਚੱਲ ਰਹੇ ਆ ਤੇ ਮੂਹਰੇ ਵੋਟਾਂ ਨੇ, ਸੋ ਆਪਾਂ ਸਾਰੇ ਪੂਰੇ ਇੰਡੀਆ ਦੀ ਸਰਕਾਰ ਨੇ ਇੱਕ ਪ੍ਰਧਾਨ ਮੰਤਰੀ ਚੁਣਨਾ, ਕਿਹਨੂੰ ਲੈ ਕੇ ਸਮਝਦੇ ਹੋ ਤੁਸੀਂ?
ਹਾਂਜੀ। ਮੋਦੀ ਨੂੰ ਤਾਂ ਜੀ ਚਾਹੁੰਦੇ ਹੀ ਨਹੀਂ ਵੀ ਮੋਦੀ ਤਾਂ ਆਵੇ ਹੀ ਨਾ, ਕਿਉਂਕਿ ਮੋਦੀ ਨੇ ਆਪਣੇ ਕਿਸਾਨਾਂ ਦੇ ਆਪਣੇ ਬੜਾ ਉਹ ਕੀਤਾ ਹੋਇਆ।
ਜੀ। ਜੀ।
ਮੋਦੀ ਤੋਂ ਇਲਾਵਾ ਕੋਈ ਵੀ ਆ ਜਾਵੇ, ਪਰ ਮੋਦੀ ਨਹੀਂ ਚਾਹੀਦਾ।
ਜੀ, ਕੀ ਕਹਿਣਾ ਚਾਹੋਗੇ ਤੁਸੀਂ ਖਾਸ ਕਰਕੇ ਮੋਦੀ 'ਚ ਕੀ ਕਮੀ ਆ?
ਖਮੀ ਉਹ 'ਚ ਖਾਸੀਅਤ ਕੀ ਆ? ਪੰਜਾਬ ਲਈ ਉਹਨੇ ਕੀਤਾ ਕੀ ਆ?
ਜੀ ਜੀ।
ਕੁਝ ਵੀ ਨਹੀਂ ਕੀਤਾ। ਕਿਸਾਨਾਂ ਦੇ ਡੰਡੇ ਮਰਵਾਉਂਦਾ ਫਿਰੀ ਗਿਆ।
ਜੀ।
ਆਪਣੇ ਇੱਕ ਉਹ ਆ, ਇੱਕ ਦੇਸ਼ ਆ, ਆਪਾਂ ਜਾ ਨਹੀਂ ਸਕਦੇ ਦਿੱਲੀ, ਆਪਾਂ ਨੂੰ ਉੱਥੇ ਬਾਰਡਰ ਤੇ ਬਿਠਾ ਕੇ ਉੱਥੇ ਡੰਡੇ ਮਰਵਾਈ ਗਏ ਆ।
ਜੀ ਜੀ। ਸੋ ਜੀ, ਸੋ ਹੋਰ ਕਿਹਨੂੰ ਤੁਸੀਂ ਲੈ ਕੇ ਸਮਝਦੇ ਹੋ ਖਾਸ ਕਰ?
ਹੋਰ ਕੀ ਕਰੀਏ ਇਹਨੂੰ? ਇਹ ਤੋਂ ਇਲਾਵਾ ਤਾਂ ਕੋਈ ਵੀ ਆ ਜਾਵੇ, ਪਰ ਇਹ ਨਹੀਂ ਚਾਹੀਦਾ।
ਧੰਨਵਾਦ ਜੀ। ਜੀ, ਕੀ ਕਹਿਣਾ? ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਜਿੱਦਾਂ ਕਿ ਮੂਹਰੇ ਇਲੈਕਸ਼ਨ ਆ ਰਿਹਾ ਹੁਣ?
ਹਾਂ ਜੀ, ਇਲੈਕਸ਼ਨ ਤਾਂ ਆ ਰਹੇ ਆ, ਪਰ ਮੋਦੀ ਨਾ ਆਵੇ ਵੀਰੇ, ਵਧੀਆ ਬੰਦਾ ਨਹੀਂ ਹੈ।
ਜੀ।
ਕੋਈ ਹੋਰ ਸਰਕਾਰ ਆਵੇ ਜਿਹੜਾ ਕੋਈ ਕੰਮ ਕੁੰਮ ਕਰੇ।
ਜੀ। ਸੋ
ਸਰਕਾਰਾਂ ਸਭ ਵਧੀਆ ਹੀ ਨੇ, ਪਰ ਇਹ ਮਾੜੀ ਹੈ ਯਾਰ। ਇਹ
ਕਿਹੜੀ ਸਰਕਾਰ ਨੂੰ ਲੈ ਕੇ ਸਮਝਦੇ ਹੋ?
ਸਰਕਾਰ ਤਾਂ ਹੁਣ ਜਿਹੜੀ ਸਾਨੂੰ ਵਧੀਆ ਲੱਗੂ ਉਹਨੂੰ ਪਾ ਦਾਂਗੇ ਵੀਰੇ, ਹੱਥ ਪੰਜੇ ਨੂੰ ਪਾਵਾਂਗੇ ਯਾਰ।
ਜੀ। Thank you.
ਠੀਕ ਆ ਵੀਰੇ।
ਕੀ ਕੀ ਖੂਬੀ ਆ ਹੱਥ ਪੰਜੇ 'ਚ?
ਹੱਥ ਪੰਜੇ ਵੀਰੇ ਪਹਿਲਾਂ ਵਧੀਆ ਚੱਲ ਰਿਹਾ ਸੀਗਾ, ਕੋਈ ਉਹ ਐਸੀ ਵੈਸੀ ਗੱਲ
ਹਾਂ ਜੀ।
ਰੋਜ਼ਗਾਰ ਮਿਲਦਾ ਸੀ ਲੋਕਾਂ ਨੂੰ, ਰੋਜ਼ਗਾਰ ਮਿਲਦਾ ਸੀਗਾ।
ਨਹੀਂ ਸੀਗੀ, ਰੋਜ਼ਗਾਰ ਮਿਲਦਾ ਸੀਗਾ, ਚੀਨੀ ਚਾਹ ਪੱਤੀ ਵਧੀਆ ਮਿਲਦੀ ਸੀ ਯਾਰ, ਸਸਤੀ ਮਿਲਦੀ। ਸਰਕਾਰ ਤਾਂ ਅਸੀਂ ਕਾਂਗਰਸ ਦੀ ਓ ਚਾਹੁੰਦੇ ਹਾਂ ਐਤਕੀ, ਪਰ।
ਪਹਿਲਾਂ ਸਰਕਾਰ ਨੇ ਕੀ ਕੀਤਾ, ਹੁਣ ਵਾਲੀ ਕੀ ਕਰ ਰਹੀ ਹੈ ਜਾਂ ਕਿਵੇਂ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਜੇ ਤੱਕ ਤਾਂ ਕਿਸੇ ਨੇ ਭਲਾ ਨਹੀਂ ਕਰਿਆ ਗਰੀਬ ਦਾ।
ਜੀ
ਜੇ ਗਰੀਬ ਦਾ ਭਲਾ ਕਰੂ ਤਾਂ ਹੀ ਆ।
ਜੀ। ਸੋ ਤੁਸੀਂ ਕਿਹਨੂੰ ਚਾਹੁੰਦੇ ਹੋ ਬਾਈ, ਹੁਣ ਤੁਸੀਂ ਕਿਹਨੂੰ ਚਾਹੁੰਦੇ ਹੋ ਵੀ ਕਿਹਦੀ ਸਰਕਾਰ ਆਉਣੀ ਚਾਹੀਦੀ ਆ?
ਤਾਂ ਚਾਲੂ ਹੋਣ ਦਾ। ਸਰਕਾਰ ਤਾਂ ਤੁਸੀਂ ਇਹ- ਇਹਦਾ ਪਬਲਿਕ ਨੇ ਪਾਉਣੀ ਆ, ਮੈਂ ਇਕੱਲਾ ਥੋੜੀ ਲਾਉਣਾ ਸਰਕਾਰ।
ਨਹੀਂ ਨਹੀਂ, ਵੋਟ ਤਾਂ ਇੱਕ ਇੱਕ ਵੋਟ ਨਾਲ ਹੀ ਤਾਂ ਕਹਿੰਦੇ ਨਹੀਂ ਹੁੰਦੇ, ਬੂੰਦ ਬੂੰਦ ਸੇ ਤਲਾਬ ਭਰਤਾ ਹੈ। ਤੁਹਾਡੀ ਇੱਕ ਇੱਕ ਵੋਟ ਨਾਲ ਸਰਕਾਰ ਚੁਣੀ ਜਾਣੀ ਆ।
ਮੰਨਿਆ ਸੀ ਉਹ ਤਾਂ ਮ- ਆ, ਠੀਕ ਆ ਵੀ ਬਦਲਿਆ ਹੁਣ। ਤੁਸੀਂ ਪਹਿਲਾਂ ਜਦ ਮਨਮੋਹਨ ਸਿੰਘ ਸਰਕਾਰ ਸੀਗੀ, ਉਹ ਉਹਨਾਂ ਨੇ ਆਹ ਆਟਾ ਦਾ ਆ, ਆਟਾ ਚੀਨੀ ਅ, ਚਾਲੂ ਕੀਤਾ ਸੀਗਾ, ਕਣਕ।
ਜੀ ਜੀ
ਤੇ ਉਸ ਤੋਂ ਬਾਅਦ ਆ ਨਰੇਗਾ ਉਹਨਾਂ ਨੇ ਚਾਲੂ ਕੀਤੀ ਵੀ ਗਰੀਬ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਇਹਨਾਂ ਇਹ ਕੰਮ ਤੇ ਲੱਗ ਜਾਇਆ ਕਰਨਗੇ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ, ਸਮਝ ਗਏ?
ਜੀ ਜੀ। ਸੋ ਸਰਕਾਰ ਵੱਲੋਂ ਤਾਂ ਹੁਣ ਵੀ ਆਟਾ ਕਣਕ ਪਿੰਡਾਂ ਵਿੱਚ ਆ ਰਹੀ ਹੈ ਲੋਕਾਂ ਲਈ।
ਆ ਤਾਂ ਰਹੀ ਆ, ਮੰਨਦੇ ਆ ਅਸੀਂ, ਉਹਦੇ ਨਾਲ ਥੋੜੀ ਗੱਲ ਰੁਜ਼ਗਾਰੀ ਅ, ਗਰੀਬੀ ਚੱਕੀ ਜਾਊਗੀ।
ਹਾਂਜੀ, ਕੀ ਤੁਹਾਡੇ ਮਨ ਦੀ ਡਿਮਾਂਡ ਆ, ਕਿਹੋ ਜਿਹਾ ਪ੍ਰਧਾਨ ਮੰਤਰੀ ਚਾਹੀਦਾ ਤੁਹਾਨੂੰ?
ਗਰੀਬੀ ਤਾਂ ਕੋਈ ਇੰਡਸ- ਕੋਈ ਪ- ਪੰਜਾਬ ਦੇ ਵਿੱਚ ਕੋਈ ਇੰਡਸਟਰੀ ਵੱਡੀ, ਕੋਈ ਕੈਮੀ ਅ, ਵੱਡਾ ਕੋਈ ਸਰਕਾਰੀ ਕਾਰਖਾਨਾ ਲੱਗੇ ਜਿਹਦੇ ਵਿੱਚ ਬੰਦੇ ਕੰਮ ਕਰਨ।
ਸੋ ਤੁਸੀਂ ਕੀ ਕਹਿਣਾ ਚਾਹੋਗੇ, ਕਿਹੜਾ ਪ੍ਰਧਾਨ ਮੰਤਰੀ ਹੋਣਾ ਚਾਹੀਦਾ?
ਪ੍ਰਧਾਨ ਮੰਤਰੀ ਚੰਗਾ ਹੋਵੇ,
ਜੀ, ਚੰਗਾ ਫਿਰ ਵੀ ਇੱਕ ਨਾਂ ਹੋਣਾ ਚਾਹੀਦਾ।
ਚੰਗਾ ਕੰਮ ਕਰੇ ਜੀ।
ਚੰਗੇ ਤਾਂ ਸਾਰੇ ਨੇ, ਰਾਹੁਲ ਗਾਂਧੀ ਜੀ ਹੈਗੇ ਨੇ, ਨਰਿੰਦਰ ਮੋਦੀ ਜੀ ਹੈਗੇ ਨੇ, ਕੇਜਰੀਵਾਲ ਜੀ ਹੈਗੇ ਨੇ।
ਨਹੀਂ ਜੀ, ਕੋਈ ਦੇਖੋ ਸਭ ਜੀ ਪੰਜਾਬ ਨੂੰ ਸਭ ਪੰਜਾਬ ਨੂੰ ਖਾਣ ਤੇ ਲੱਗੀ ਹੋਈ ਨੇ ਸਰਕਾਰਾਂ ਜੀ।
ਜੀ
ਆਦਮ ਆਮ ਆਦਮੀ ਆਈ, ਉਹਨੇ ਨਹੀਂ ਕੁਛ ਕੀਤਾ ਜੀ, ਕੋਈ ਬਦਲਾਅ ਨਹੀਂ ਆਇਆ।
ਜੀ
ਪਹਿਲਾਂ ਕਹਿੰਦੀ ਅੱਧਾ ਕਰਾਂਗੇ, ਅੱਧਾ ਕਰਾਂਗੇ, ਐਂ ਕਰਾਂਗੇ, ਕੋਈ ਬਦਲਾਅ ਨਹੀਂ ਆਇਆ ਜੀ।
ਜੀ ਜੀ। ਸੋ ਤੁਹਾਡੇ ਮਨ ਦਾ ਮਨ ਦੀ ਕੀ ਖੁਆਇਸ਼ ਆ, ਕਿਹੜਾ ਪ੍ਰਧਾਨ ਮੰਤਰੀ ਹੋਣਾ ਚਾਹੀਦਾ?
ਵੈਸੇ ਜੀ ਪ੍ਰਧਾਨ ਮੰਤਰੀ ਚੰਗਾ ਹੋਵੇ ਜੀ, ਆਹ ਨਹੀਂ ਵੀ ਆਟਾ ਦਾਲ ਦੇ ਦਿਓ,
ਜੀ
ਕਣਕ ਦੇ ਦਿਓ, ਨੌਕਰੀਆਂ ਦੇਣ ਜੀ। ਪੜ੍ਹੇ ਲਿਖੇ ਮੁੰਡੇ ਜੀ ਵਿਹਲੇ ਫਿਰਦੇ ਨੇ ਜੀ, ਗਲੇ ਧੱਕੇ ਖਾਂਦੇ।
ਜੀ। ਜਾਣੀ ਕਿ ਤੁਹਾਡਾ ਕਹਿਣ ਦਾ ਮਤਲਬ ਸਰਕਾਰ ਕਿਸੇ ਦੀ ਵੀ ਹੋਵੇ ਪਰ ਰੁਜ਼ਗਾਰ ਚਾਹੀਦਾ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬਾਈ ਜੀ, ਜਿੱਦਾਂ ਹੁਣ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਆ,
ਹਾਂਜੀ।
ਆਪਣੇ ਪੂਰੇ ਹਿੰਦੁਸਤਾਨ ਦੇ ਵਿੱਚੋਂ ਲੋਕਾਂ ਨੇ ਇੱਕ ਇੱਕ ਵੋਟ ਪਾ ਕੇ ਨਵਾਂ ਪ੍ਰਧਾਨ ਮੰਤਰੀ ਚੁਣਨਾ, ਤੁਸੀਂ ਕਿਹਨੂੰ ਲਾਇਕ ਸਮਝਦੇ ਹੋ?
ਕੇਜਰੀਵਾਲ ਨੂੰ ਚਾਹੀਦਾ ਵਾ ਮੌਕਾ ਦੇਣਾ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਹੈ ਜੀ ਚੀਮਾ।
ਜੀ। ਸੋ ਜਿੱਦਾਂ ਕਿ ਹੁਣ ਲੋਕ ਸਭਾ ਦੇ ਇਲੈਕਸ਼ਨ ਨੇ, ਆਪਣੀ ਪਬਲਿਕ ਦੇ ਇੱਕ ਇੱਕ ਵੋਟ ਦੇ ਨਾਲ ਨਵਾਂ ਪ੍ਰਧਾਨ ਮੰਤਰੀ ਬਣਨਾ, ਤੁਸੀਂ ਕਿਹਨੂੰ ਪ੍ਰਧਾਨ ਮੰਤਰੀ ਚੁਣਨਾ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਇਸ ਵਾਰ ਰਾਹੁਲ ਗਾਂਧੀ ਜੀ ਨੂੰ ਮੌਕਾ ਦਿੱਤਾ ਜਾਵੇ ਜੀ।
ਜੀ
ਇੱਕ ਵਾਰ ਉਹਨਾਂ ਨੂੰ ਵੀ ਚਾਂਸ ਤੇ ਮਿਲਣਾ ਚਾਹੀਦਾ, ਕਿਉਂਕਿ ਬੀਜੇਪੀ ਵੀ ਦੇਖ ਲਈ, ਆਮ ਆਦਮੀ ਪਾਰਟੀ ਵੀ ਦੇਖ ਲਈ, ਤੇ ਇਸ ਵਾਰ ਮੌਕਾ ਦੇਣਾ ਚਾਹਾਂਗੇ ਰਾਹੁਲ ਗਾਂਧੀ ਜੀ ਨੂੰ।
ਜੀ। ਸੋ ਨਰਿੰਦਰ ਮੋਦੀ ਜੀ ਜਾਂ ਹੋਰ ਪਾਰਟੀਆਂ 'ਚ ਖਾਮੀਆਂ ਕੀ ਨੇ ਜਿਹੜਾ ਤੁਸੀਂ ਇਹਨਾਂ ਨੂੰ ਹੀ ਲਾਇਕ ਸਮਝਿਆ ਖਾਸ ਕਰਕੇ?
ਕਮੀਆਂ ਤਾਂ ਦੇਖੋ ਜੀ, ਆ ਪਹਿਲਾਂ ਵੀ ਆਹੀ ਕੁਛ ਕਰਦੇ ਸੀ, ਹੁਣ ਵੀ ਆਹੀ ਕੁਛ ਕਰਦੇ ਆ। ਅੱਜ ਤੋਂ ਵੀਹ ਸਾਲ ਵੀ ਇੱਥੇ ਪਹਿਲਾਂ ਵੀ ਇੱਥੇ ਸੀ, ਹੁਣ ਵੀ ਇੱਥੇ ਹੀ ਆ।
ਜੀ।
ਮਜ਼ਦੂਰ ਲਈ ਕੁਝ ਨਹੀਂ ਕੀਤਾ ਗਿਆ, ਕਾਰਪੋਰੇਟ ਘਰਾਣਿਆਂ ਲਈ ਕੀਤਾ ਜੋ ਕੀਤਾ ਮੋਦੀ ਸਾਹਿਬ ਨੇ। ਸਭ ਕੁਝ ਪ੍ਰਾਈਵੇਟ ਕਰਤਾ, ਸਰਕਾਰੀ ਅਦਾਰੇ ਪ੍ਰਾਈਵੇਟ ਕਰਤੇ, ਤੇ ਉਹਦੇ ਕਰਕੇ ਜੀ ਅਸੀਂ ਰਾਹੁਲ ਗਾਂਧੀ ਜੀ ਨੂੰ ਮੌਕਾ ਦੇਣਾ ਚਾਹਾਂਗੇ।
ਸੋ ਬਾਬਾ ਜੀ, ਸਵਾਗਤ ਆ ਤੁਹਾਡਾ ਤੇਜਸ ਨਿਊਜ਼ ਦੇ ਵਿੱਚ। ਸੋ ਬਾਬਾ ਜੀ, ਜਿੱਦਾਂ ਕਿ ਹੁਣ ਇਲੈਕਸ਼ਨ ਆ ਰਹੇ ਆ, ਦੇ ਨਾਲ ਹੀ ਇੱਕ ਨਵਾਂ ਪ੍ਰਧਾਨ ਮੰਤਰੀ ਬਣਨਾ ਆ, ਸੋ ਤੁਸੀਂ ਕਿਹਨਾਂ ਨੂੰ ਲਾਇਕ ਸਮਝੋਗੇ?
ਅਸੀਂ ਤਾਂ ਕਾਂਗਰਸ ਨੂੰ ਹੀ ਪਾਉਣੀ ਆ ਵੋਟ।
ਜੀ।
ਕਾਂਗਰਸ ਨੂੰ ਜੀ।
ਹਾਂਜੀ,
ਰਾਹੁਲ ਗਾਂਧੀ ਨੂੰ।
ਠੀਕ ਹੈ ਜੀ। ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬਾਈ ਜੀ, ਜਿੱਦਾਂ ਹੁਣ ਇਲੈਕਸ਼ਨ ਆ ਰਹੇ ਆ, ਸੋ ਤੁਸੀਂ ਕਿਹੜਾ ਚਿਹਰਾ ਦੇਖਣਾ ਚਾਹੁੰਦੇ ਹੋ ਨਵੇਂ ਪ੍ਰਧਾਨ ਮੰਤਰੀ ਦਾ?
ਹਾਂਜੀ ਹਾਂਜੀ। ਅਸੀਂ ਤਾਂ ਮੰਨ ਲਓ ਚਿਹਰਾ ਚਾਹੁੰਦੇ ਹਾਂ ਕਿ ਜਿਹੜਾ ਵੀ ਦੇਸ਼ ਦੀ ਭਲਾਈ ਲਈ ਕੰਮ ਕਰੇ ਔਰ ਮਜ਼ਦੂਰਾਂ ਔਰ ਮੁਲਾਜ਼ਮਾਂ ਦੇ ਭਲਾਈ ਲਈ। ਵੱਖ ਵੱਖ ਤਰ੍ਹਾਂ ਦੇ ਕੰਮ ਕਰਨੇ।
ਨਹੀਂ, ਫੇਰ ਵੀ ਇੱਕ ਕੋਈ ਨਾ ਕੋਈ ਮਨ ਦਾ ਵਿਚਾਰ ਹੁੰਦਾ, ਆਪਣੇ ਮਨ ਦੇ ਵਿੱਚ ਹੁੰਦਾ ਆ ਵੀ ਆਪਾਂ ਉਹਨੂੰ ਲਾਇਕ ਸਮਝਦੇ ਆ ਜਾਂ ਕਿਹਨੂੰ ਸਮਝਦੇ ਆ। ਤੁਸੀਂ ਦੱਸੋ ਕਿਹੜੀ ਪਾਰਟੀ ਨੂੰ ਖਾਸ ਕਰਕੇ ਲਾਇਕ ਸਮਝਦੇ ਹੋ, ਕੀ ਤੁਹਾਡੇ ਮਨ ਦਾ ਵਿਚਾਰ?
ਆਪਾਂ ਨੂੰ ਪਾਰਟੀ ਉਹ ਚਾਹੀਦੀ ਹੈ ਵੀ ਜਿਹੜੀ ਕੋਈ ਦੇਸ਼ ਦੇ ਵਿੱਚੋਂ ਭ੍ਰਿਸ਼ਟਾਚਾਰ ਔਰ ਮਤਲਬ ਖਤਮ ਕਰੇ ਔਰ ਮ- ਮਜ਼ਦੂਰਾਂ ਦੇ ਲਈ ਭਲਾਈ ਲਈ ਕੰਮ ਕਰੇ।
ਜੀ।